Hello everyone, welcome
कैसे हो? ਮਿਲੋ ਮੇਰੀ ਮੌਸੀ ਵੀ, ਯੋ ਯੋ ਯੋ।
ਤੁਸੀਂ ਮਿਲੋ।
ਓਏ ਨਹੀਂ ਨਹੀਂ, ਗਲਤ ਗਲਤ, ਪਤਾ ਕੀ ਇਹ ਗਲਤ।
ਕੀ ਹਾਲ ਚਾਲ ਹੈ ਤੁਹਾਡਾ? ਮੇਰੇ ਹਿਸਾਬ ਨਾਲ ਤੁਸੀਂ ਪੌਂਡਸ ਕਦੀ ਵਰਤਿਆ ਨਹੀਂ ਵਰਤਿਆ ਯਾਰ।
ਓ।
Hello everyone.
Hello ਮਾਸੀ ਜੀ, कैसे हो? ओ सॉरी, यूट्यूबर्स, कैसे हो? कैसे हो सभी? ठीक ठाक?
ਹਾਂ, ਸਾਰੇ।
ਪੰਜਾਬੀ ਬੋਲੀ ਕਿ ਹਿੰਦੀ?
ਹਾਂ, ਨਹੀਂ, ਪੰਜਾਬੀ।
ਹੈਲੋ ਗਾਇਸ, ਤੁਸੀਂ ਠੀਕ ਹੋ ਸਾਰੇ ਜਿਹੜੇ? ਨਹੀਂ ਠੀਕ ਹੋ ਤੁਹਾਡੀ
ਆ ਜਾ, ਆ ਵੇਖ ਲਓ ਕੀ ਬੋਲਿਆ।
ਕੋਈ ਗੱਲ ਤੇ ਦੁਬਾਰਾ ਸਟਾਰਟ ਕਰ।
ਚਲੋ ਹੁਣ ਕਾਕੇ ਖਾ ਲਾ।
ਹੋਰ ਕੀ ਪਾਇਆ?
ਆਹੋ, ਮਤਲਬ ਕੈਪਰੀਆਂ ਪੈਕਰੀਆਂ ਉਹੀ ਹੁੰਦੀਆਂ, ਕੱਸੇ ਪਾਉਣੇ। ਆ ਹੈਗਾ ਜੀ ਸਾਡਾ ਟੌਮ ਜੈਰੀ, ਜਿਹਦਾ ਕਿ ਆਪਣਾ YouTube channel ਆ।
ਅੰਮ੍ਰਿਤ ਸ਼ਿੰਗਾਰ।
ਅੰਮ੍ਰਿਤ ਸ਼ਿੰਗਾਰ, ਹਾਂ। ਤੇ ਜੈ- ਜੈਰੀ ਦੇ ਨਾਂ ਤੇ ਵੀ ਹੈ ਨਾ?
ਉਹ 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 ਕਰ ਲਿਆ ਆਪਾਂ, ਨਾਮ ਚੇਂਜ ਕਰ ਲਿਆ ਕਿਉਂਕਿ ਇਹ ਮੇਰਾ ਪਹਿਲਾ ਸੀਗਾ ਕੰਮ ਅਹ, ਤੇ ਮੇਰਾ ਪੇਂਟ ਦਾ ਕੰਮ ਸੀ, ਹੁਣ ਆਈਡਲ ਦਾ ਕੰਮ ਆ ਉੱਥੇ।
ਠੀਕ, ਹਾਂ, ਨਹੀਂ, ਉਹ ਵੀ ਵਧੀਆ ਹੈ।
ਸਬਸਕ੍ਰਾਈਬ ਹੈ ਯਾਰ।
ਹਾਂ, ਨਹੀਂ ਬਈ, ਸਬਸਕ੍ਰਾਈਬਰ ਜ਼ਰੂਰ ਕਰਨਾ।
ਮਾਸੀ ਨੂੰ ਵੀ ਕਰਨਾ ਹੈ, ਮਾਸੀ ਬਹੁਤ।
ਮਾਸੀ ਦੇ ਆਲਰੇਡੀ ਬਹੁਤ ਨੇ।
ਪਤਾ ਕੀ, ਮਾਸੀ ਦਾ ਐਕਚੁਅਲੀ ਆਲਰੇਡੀ ਬਹੁਤ ਹੈ, ਮੇਰੇ ਨਹੀਂ ਹੈਗੇ ਆ।
ਤੇਰੇ ਇੰਨੇ ਨਹੀਂ ਹੈਗੇ ਨਾ। ਨਹੀਂ ਕਰਨਗੇ ਮੇਰੇ ਜਿਹੜੇ ਜਿੰਨੇ ਵੀ YouTube family ਆ, ਮੇਰੇ ਫਰੈਂਡਸ ਨੇ, ਸਾਰਿਆਂ ਨੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
Thank you. Thank you.
ਹਾਂਜੀ, ਸਪੋਰਟ, ਤੁਹਾਡੀ ਸਪੋਰਟ ਦੀ ਫੁੱਲ ਜ਼ਰੂਰਤ ਹੈ ਇਹਨੂੰ।
Thank you.
ਹਾਂਜੀ।
ਹੋਰ ਸੁਣਾਓ ਜੀ।
ਬਸ ਸਭ ਵਧੀਆ, ਗੁੱਡ ਮੇਰੀ ਫੈਮਿਲੀ, ਓਕੇ।